ਦੇਹ ਵਪਾਰ ਦਾ ਧੰਦਾ ਪੰਜਾਬ ਦੇ ਇਹਨਾਂ ਸ਼ਹਿਰਾਂ ਦੇ ਵਿੱਚ ਕਿਉਂ ਫੈਲ ਰਿਹਾ ਹੈ? ਔਰ ਜਦੋਂ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਤਾਂ ਕਈ ਉਹ ਹੋਟਲ ਜਿਹੜੇ ਟਰਮਸ ਐਂਡ ਕੰਡੀਸ਼ਨਾਂ ਪੂਰੀਆਂ ਨਹੀਂ ਸੀ ਕਰਦੇ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਤੁਸੀਂ ਵੇਖਣਾ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ, ਅਖਬਾਰਾਂ ਦੇ ਉੱਪਰ ਇਸ ਗੱਲ ਨੂੰ ਲੈ ਕੇ ਜ਼ਰੂਰ ਚਰਚਾ ਹੁੰਦੀ ਹੈ ਕਿ ਆਖਰ ਕਾਰਨ ਕੀ ਹੈ ਕਿ ਦਿਨੋਂ ਦਿਨ ਦੇਹ ਵਪਾਰ ਦਾ ਜਿਹੜਾ ਧੰਦਾ ਹੈ, ਇਹ ਮਤਲਬ ਬਹੁਤ ਤੇਜ਼ੀ ਦੇ ਨਾਲ ਫੈਲ ਰਿਹਾ ਹੈ ਔਰ ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਜਾਂਦੀ ਹੈ, ਛਾਪੇਮਾਰੀ ਵੀ ਕੀਤੀ ਜਾਂਦੀ ਹੈ, ਲੇਕਿਨ ਉਸ ਦੇ ਬਾਵਜੂਦ ਵੀ ਚੋਰੀ ਛਿਪੇ ਜਿਹੜੇ ਹੈ ਇਹ ਸਾਰਾ ਹੀ ਕੁਝ ਕਰਦੇ ਨਜ਼ਰ ਆ ਰਹੇ ਨੇ। ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਆਈਆਂ ਹੋਈਆਂ ਨੇ ਜਾਂ ਅਲੱਗ-ਅਲੱਗ ਸਟੇਟਾਂ ਚੋਂ ਆਈਆਂ ਨੇ, ਜਾਂ ਕਹਿ ਸਕਦੇ ਹਾਂ ਕਿ ਲੋਕਲ ਲੜਕੀਆਂ ਨੇ ਅਲੱਗ-ਅਲੱਗ ਸ਼ਹਿਰਾਂ ਤੋਂ ਆ ਕੇ ਮਤਲਬ ਉਹ ਕਿਤੇ ਨਾ ਕਿਤੇ ਇਸ ਇਸ ਜਿਹੜੇ ਧੋਖੇ ਦਾ ਸ਼ਿਕੰਜਾ ਹੈ, ਉਸ ਦੇ ਵਿੱਚ ਕਿਤੇ ਨਾ ਕਿਤੇ ਫਸ ਜਾਂਦੀਆਂ ਨੇ। ਔਰ ਇਸੇ ਤਰ੍ਹਾਂ ਹੀ ਲੜਕੇ ਹੈ, ਪਤਾ ਨਹੀਂ ਉਹ ਲੜਕੇ ਕਿੱਥੋਂ ਦੇ ਹੁੰਦੇ ਆ, ਕਿੱਥੋਂ ਦੇ ਰਹਿਣ ਵਾਲੇ ਹੁੰਦੇ ਆ, ਪਰ ਹੋਟਲ ਦੇ ਵਿੱਚ ਉਹ ਲੋਕ ਰੈੱਡ ਹੈਂਡਡ ਪਕੜੇ ਜਾਂਦੇ ਹੈ ਔਰ ਪ੍ਰਸ਼ਾਸਨ ਵੱਲੋਂ ਬਕਾਇਦਾ ਤੌਰ ਤੇ ਫਿਰ ਉਹਨਾਂ ਦੇ ਜੋ ਵੀ ਪੁੱਛ ਪੜਤਾਲ ਕਰਨੀ ਹੈ, ਉਹ ਸਾਰੀ ਕੁਝ ਕੀਤੀ ਜਾਂਦੀ ਹੈ। ਲੇਕਿਨ ਸਵਾਲ ਇੱਥੇ ਹੈ ਕਿ ਕਈ ਤਾਂ ਵੱਡੇ ਸ਼ਹਿਰ ਹੁੰਦੇ ਆ ਜਿੱਥੇ ਪਤਾ ਨਹੀਂ ਲੱਗਦਾ। ਇਹ ਨਹੀਂ ਹੈ ਵੀ ਪ੍ਰਸ਼ਾਸਨ ਨੂੰ ਪਤਾ ਨਹੀਂ ਲੱਗਦਾ, ਪ੍ਰਸ਼ਾਸਨ ਸਭ ਜਾਣਦਾ ਹੁੰਦਾ, ਪ੍ਰਸ਼ਾਸਨ ਸਭ ਜਾਣਦਾ ਹੁੰਦਾ ਹੈ ਵੀ ਕਿਹੜੇ-ਕਿਹੜੇ ਹੋਟਲ ਦੇ ਵਿੱਚ ਕੀ ਕੀ ਹੋ ਰਿਹਾ ਹੈ। ਪ੍ਰਸ਼ਾਸਨ ਨੂੰ ਇੱਕ-ਇੱਕ ਹੋਟਲ ਬਾਰੇ ਪਤਾ ਹੁੰਦਾ ਹੈ। ਲੇਕਿਨ ਮੈਂ ਉਹਨਾਂ ਆਫੀਸਰਾਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ ਜਿਹੜੇ ਕਿ ਸੱਚਮੁੱਚ ਆਪਣੀ ਡਿਊਟੀ ਨੂੰ ਸਮਝਦੇ ਹੋਏ ਡਿਊਟੀ ਉਹਨਾਂ ਦੇ ਤਹਿਤ ਆਉਂਦੇ ਉਸ ਏਰੀਏ ਦੇ ਵਿੱਚ ਜੋ ਵੀ ਹੋਟਲ ਨੇ ਜਾਂ ਕੁਝ ਹੋਰ ਹੈ, ਉਹਨਾਂ ਤੇ ਨਿਗਰਾਨੀ ਰੱਖਦੇ ਨੇ ਔਰ ਸਮੇਂ ਸਿਰ ਉਹਨਾਂ ਤੇ ਰੇਡ ਵੀ ਕਰਦੇ ਨੇ। ਉਹ ਮੁਬਾਰਕਬਾਦ ਦੇ ਪਾਤਰ ਨੇ ਅਫਸਰ। ਲੇਕਿਨ ਕੁਝ ਲੋਕ ਅਜਿਹੇ ਨੇ ਜੋ ਮਤਲਬ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਰਿਸ਼ਵਤ ਦੀ ਆੜ ਦੇ ਵਿੱਚ ਹੋਟਲਾਂ ਵਾਲੇ ਉਹਨਾਂ ਦਾ ਹੱਥ ਗਰਮ ਕਰ ਦਿੰਦੇ ਹੈ ਔਰ ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਮਤਲਬ ਜਿਹੜੇ ਹੋਟਲ ਨੇ ਉਹਨਾਂ ਦੇ ਵਿੱਚ ਸਾਰਾ ਕੰਮਕਾਜ ਚੱਲਦਾ ਜਾਂਦਾ ਹੈ। ਔਰ ਜਦੋਂ ਫਿਰ ਪਬਲਿਕ ਨੂੰ ਸ਼ੱਕ ਹੋਣ ਲੱਗਦੀ ਹੈ ਕਿ ਇਹਨਾਂ ਹੋਟਲਾਂ ਦੇ ਵਿੱਚ ਕੁਝ ਨਾ ਕੁਝ ਗਲਤ ਹੋ ਰਿਹਾ ਹੈ, ਔਰ ਫਿਰ ਉਹ ਪ੍ਰਸ਼ਾਸਨ ਨੂੰ ਦੱਸਦੇ ਨੇ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਫਿਰ ਕਈ ਵਾਰੀ ਤਾਂ ਆਪ ਵੀ ਕੈਮਰੇ ਲੈ ਕੇ ਪਹੁੰਚ ਜਾਂਦੇ ਨੇ ਔਰ ਫਿਰ ਪ੍ਰਸ਼ਾਸਨ ਨੂੰ ਜਾਗ ਆਉਂਦੀ ਹੈ ਕਿ ਸੱਚਮੁੱਚ ਇਹ ਤਾਂ ਬਹੁਤ ਵੱਡੀ ਗਲਤੀ ਹੈ। ਫਿਰ ਉਹ ਉੱਥੇ ਰੇਡ ਕਰਦੇ ਨੇ ਔਰ ਸਖਤ ਐਕਸ਼ਨ ਲੈਂਦੇ ਨੇ। ਐਕਸ਼ਨ ਤਾਂ ਹੀ ਲੈਂਦੇ ਨੇ ਜਦੋਂ ਪਬਲਿਕ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਦੀ ਹੈ। ਫਿਰ ਉਹ ਐਕਸ਼ਨ ਜਿਹੜਾ ਇਸ ਕਦਰ ਹੁੰਦਾ ਹੈ ਕਿ ਕਈ ਵਾਰ ਛਾਪੇਮਾਰੀ ਦੇ ਦੌਰਾਨ ਜ਼ਰੂਰੀ ਸ਼ਰਤਾਂ ਜਿਹੜੀਆਂ ਹੁੰਦੀਆਂ ਹੋਟਲ ਚਲਾਉਣ ਵਾਸਤੇ, ਜਦੋਂ ਉਹ ਪੂਰੀਆਂ ਨਹੀਂ ਕਰਦੇ, ਜਦੋਂ ਪੂਰੀਆਂ ਨਹੀਂ ਕਰ ਦਿੱਤੇ ਤਾਂ ਉਹਨਾਂ ਨੂੰ ਹੋਟਲ ਬੰਦ ਵੀ ਕਰਨੇ ਪੈਂਦੇ ਆ। ਸਵਾਲ ਇੱਥੇ ਹੈ ਕਿ ਕਿੰਨੇ ਸਾਲ ਬਾਅਦ ਉਹਨਾਂ ਨੂੰ ਪਤਾ ਲੱਗਾ ਕਿ ਇਹਦੀਆਂ ਤਾਂ ਟਰਮਸ ਐਂਡ ਕੰਡੀਸ਼ਨ, ਜ਼ਰੂਰੀ ਸ਼ਰਤਾਂ ਹੋਟਲ ਦੀਆਂ ਪਾਸ ਹੀ ਨਹੀਂ ਹੈਗੀਆਂ, ਪੂਰੀਆਂ ਨਹੀਂ ਹੈਗੀਆਂ, ਇਹ ਕਿਉਂ ਚਲਾ ਰਹੇ ਆ? ਬਈ ਭਾਈ, ਇੰਨੇ ਸਾਲਾਂ ਤੋਂ ਇਹ ਹੋਟਲ ਚੱਲਦਾ ਆ ਰਿਹਾ, ਅੱਜ ਜਦੋਂ ਪਬਲਿਕ ਨੇ ਇਹ ਮੁੱਦਾ ਚੱਕਿਆ ਤਾਂ ਤੁਹਾਨੂੰ ਇਹ ਸਾਰੀ ਕਾਗਜ਼ੀ ਕਾਰਵਾਈ ਯਾਦ ਆ ਗਈ। ਮੈਂ ਤਾਂ ਇੱਥੋਂ ਤੱਕ ਕਹਿਣਾ ਚਾਹੁੰਦਾ ਕਿ ਹੋਟਲ ਦੇ ਉੱਪਰ ਤਾਂ ਕਾਰਵਾਈ ਹੁੰਦੀ ਹੈ, ਜਿਹੜਾ ਉਸ ਵੇਲੇ ਦੇ ਏਰੀਏ ਦੇ ਵਿੱਚ ਇਹ ਸਾਰਾ ਕੁਝ ਹੋ ਰਿਹਾ ਹੈ, ਉਸ ਪ੍ਰਸ਼ਾਸਨ ਦੇ ਉੱਪਰ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਤੁਹਾਡੀ ਨਜ਼ਰ ਵਿੱਚ ਇਹ ਕਿਉਂ ਨਹੀਂ ਆਇਆ ਹੁਣ ਤੱਕ। ਸੋ ਇਸ ਇਸ ਕਰਕੇ ਇਹ ਇਸ ਤਰ੍ਹਾਂ ਦੀ ਇੱਕ ਖਬਰ ਅੱਜ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਗਬਾਣੀ ਦੇ ਉੱਪਰ ਵੀ ਇਹ ਪ੍ਰਕਾਸ਼ਿਤ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਗਿਆਰਾਂ ਹੋਟਲਾਂ ਨੂੰ ਬੰਦ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਲੋਕਾਂ ਦੀਆਂ ਸ਼ਿਕਾਇਤਾਂ ਤੋਂ ਬਾਅਦ ਬਰਨਾਲਾ ਦੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਨੇ ਸਾਂਝੇ ਤੌਰ ਤੇ ਛਾਪੇਮਾਰੀ ਜਿਹੜੀ ਹੈ ਉਹ ਕੀਤੀ ਹੈ ਔਰ ਇਹਨਾਂ ਦੀ ਵਰਤੋਂ ਦੇਹ ਵਪਾਰ ਵਰਗੇ ਅਪਰਾਧਾਂ 'ਚ ਹੋ ਰਹੀ ਸੀ। ਦੇਹ ਵਪਾਰ 'ਚ ਕੌਣ ਲੋਕ ਫਸਦੇ ਨੇ? ਕੋਈ ਮਜਬੂਰੀ ਬਸ। ਬਹੁਤ ਸਾਰੀਆਂ ਲੜਕੀਆਂ ਨਾਲ ਜਦੋਂ ਮਤਲਬ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਹੁੰਦੀ ਹੈ, ਸੁਣਦੇ ਵੀ ਹਾਂ ਕਿ ਪਿਤਾ ਬਿਮਾਰ ਸੀਗਾ, ਘਰ ਦੇ ਹਾਲਾਤ ਚੰਗੇ ਨਹੀਂ ਸੀਗੇ, ਹੈ ਲੋਕ ਮੈਨੂੰ ਮਾੜੀਆਂ ਨਜ਼ਰਾਂ ਨਾਲ ਵੇਖਦੇ ਸੀਗੇ, ਘਰ ਦੇ ਵਿੱਚ ਛੱਤ ਗਿਰੀ ਹੋਈ ਸੀਗੀ, ਰੋਜ਼ੀ ਰੋਟੀ ਦਾ ਕੋਈ ਸਾਧਨ ਨਹੀਂ ਸੀ, ਜਿਸ ਕਰਕੇ ਮਜਬੂਰੀ ਬਸ ਇਹ ਜਿਹੜਾ ਕਦਮ ਮੈਨੂੰ ਚੁੱਕਣਾ ਪਿਆ। ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਆਪਾਂ ਸੁਣਦੇ ਹਾਂ। ਫਿਰ ਇਹਨਾਂ ਦੀ ਤਾਂ ਮਜਬੂਰੀ ਹੋਏਗੀ, ਉਹ ਲੜਕੇ ਜਿਹੜੇ ਨਾਲ ਪਕੜੇ ਜਾਂਦੇ ਨੇ ਉਹਨਾਂ ਦੀਆਂ ਕੀ ਮਜਬੂਰੀਆਂ ਨੇ? ਉਹਨਾਂ ਵਿੱਚੋਂ ਕਈ ਵਿਆਹੇ ਵਰੇ ਲੜਕੇ ਹੁੰਦੇ ਨੇ, ਵਿਆਹੇ। ਪਿਛਲੇ ਦਿਨੀ ਇੱਕ ਇੰਟਰਵਿਊ ਸੁਣ ਰਿਹਾ ਸੀ ਜਿਹਦੇ ਵਿੱਚ ਇੱਕ ਔਰਤ ਜਿਸ ਦਾ ਪਤੀ ਨਸ਼ੇੜੀ ਸੀ, ਨਸ਼ੇ ਕਰਦਾ ਸੀ, ਸਾਰਾ ਕੁਝ ਵੇਚ ਦਿੱਤਾ ਹੈ, ਉਸਨੇ ਆਖਰਕਾਰ ਇਹ ਕਦਮ ਚੱਕਿਆ। ਸੋ ਇਸ ਕਰਕੇ ਕਿਤੇ ਨਾ ਕਿਤੇ ਮਜਬੂਰੀ ਦੇ ਵਿੱਚ ਹਮੇਸ਼ਾ ਸਾਨੂੰ ਗਲਤੀ ਵੱਲ ਨਹੀਂ ਲੈ ਕੇ ਜਾਣਾ ਚਾਹੀਦਾ। ਹੋਰ ਬਹੁਤ ਸਾਰੇ ਕੰਮ ਨੇ, ਤੁਸੀਂ ਹੋਰ ਕੰਮ ਕਰ ਸਕਦੇ ਹੋ, ਇਹੀ ਕੰਮ ਕਿਉਂ ਅਪਣਾਉਂਦੇ ਹੋ ਤੁਸੀਂ? ਸੋ ਇਸ ਕਰਕੇ ਕਿਤੇ ਨਾ ਕਿਤੇ ਗਿਆਰਾਂ ਹੋਟਲਾਂ ਦੇ ਉੱਪਰ ਕਾਰਵਾਈ ਕੀਤੀ ਹੈ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਮੈਂ ਇਸ ਸੰਸਥਾ ਦਾ ਬੜਾ ਰਿਣੀ ਹੈ ਜੀ। ਇਹ ਹੈਗੀ ਬਰਨਾਲੇ ਦੀ ਕਲੱਬ ਦੇ ਮਾਰਨਿੰਗ ਟੇਬਲ ਤੇ ਅੱਜ ਇੱਕ ਵਾਰ ਫਿਰ ਤੇਜ਼ੀ ਨਾਲ ਇਹ ਜਿਹੜੀ ਆ ਗੱਲਬਾਤ ਹੋ ਰਹੀ ਹੈ। ਮਾਰਨਿੰਗ ਟੇਬਲ ਦੇ ਮੈਂਬਰ ਜਿਹੜੇ ਨੇ ਉਹਨਾਂ ਦੇ ਵੱਲੋਂ ਇਹ ਜਿਹੜਾ ਸਾਰਾ ਮੁੱਦਾ ਚੁੱਕਿਆ ਗਿਆ ਹੈ ਔਰ ਉਹ ਅੰਜਾਮ ਤੱਕ ਪਹੁੰਚਿਆ ਹੈ। ਇਹ ਸੰਸਥਾ ਵੀ ਮੁਬਾਰਕਬਾਦ ਦੀ ਪਾਤਰ ਹੈ ਤੇ ਪ੍ਰਸ਼ਾਸਨ ਵੀ, ਜਿਸ ਨੇ ਮਤਲਬ ਇੱਕਦਮ ਐਕਸ਼ਨ ਲਿੱਤਾ ਹੈ। ਸੋ ਦੋਸਤੋ, ਜੁੜੇ ਰਹੋ POSU-NAMA ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਔਰ ਵੱਧ ਤੋਂ ਵੱਧ ਸਬਸਕ੍ਰਾਈਬ ਚੈਨਲ ਨੂੰ ਕਰੋ।